ਹਾਂਜੀ ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਜੀ ਐਸ ਕੇ ਬ੍ਰਾਂਡ ਦਾ ਜੀ ਦੇਖੋ ਐਸ ਕੇ ਬ੍ਰਾਂਡ ਦਾ ਜੀ ਫਰਸਟ ਕ੍ਰਾਸ਼ ਬਹੁਤ ਸੋਹਣਾ ਬੇਸ ਨਵਾਂ ਲਾਂਚ ਹੋਇਆ ਜੀ ਆਪਣੇ ਕੋਲ ਅੱਜ ਰੀਸਟਾਕ ਹੋ ਗਿਆ ਪਰਸੋ ਚ ਉੱਥੇ ਵੀਡੀਓ ਪਾਈ ਸੀ ਨਾਲ ਦੀਆਂ ਸੋਲਡ ਆਊਟ ਹੋ ਗਿਆ ਸੀਗਾ ਜੀ ਜਿਹੜੇ ਕਸਟਮਰ ਨੂੰ ਰਿਕੁਆਇਰਮੈਂਟ ਹੈਗੀ ਹੈ ਜਲਦੀ ਜੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ ਬਹੁਤ ਸੋਹਣਾ ਬੇਸ ਹੈ ਜੀ ਇਹ ਸ਼ਿਮਰ ਟਾਈਪ ਕਪੜਾ ਆ ਗਿਆ ਜੀ ਜਿਵੇਂ ਨਵਾਂ ਸ਼ਿਮਰ ਕਹ ਲੋ ਨਵੇਂ ਤਰ੍ਹਾਂ ਦੀ ਸ਼ਿਮਰ ਆਈ ਹੈ ਬਹੁਤ ਸੋਹਣਾ ਕਪੜਾ ਹੈ ਜੀ ਚਾਰ ਕਲਰ ਆਏ ਨੇ ਚਾਰੇ ਕਦਰ ਬਹੁਤ ਸ਼ਾਨਦਾਰ ਨੇ ਬੇਸ ਦੇਖੋ ਜ ਪ੍ਰਾਈਸ ਹੈਗਾ 1250 ਰੁਪਏ ਜਿਹੜੇ ਕਸਟਮਰ ਨੂੰ ਰਿਕੁਆਇਰਮੈਂਟ ਹੈਗੀ ਜਲਦੀ ਜੇ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ ਚਾਰ ਕਦਰ ਆਉਣਗੇ ਚਾਰੇ ਕਦਰ ਬਹੁਤ ਸ਼ਾਨਦਾਰ ਨੇ ਜਲਦੀ ਆਪ ਦੀ ਪੇਜ ਨੂੰ ਫੋਲੋ ਕਰ ਲਓ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ 1250 ਰੁਪਏ ਰੇਂਜ ਹੈ ਲਓ ਜੀ 5 ਮੀਟਰ ਸੂਟ ਆਊਗਾ ਫਰਸਟ ਕਲਾਸ ਐਸਕੇ ਬ੍ਰਾਂਡ ਦਾ ਦੇਖੋ ਜੀ ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਹੈ ਜੀ ਫਰਸਟ ਕਲਾਸ ਹੈ ਜੀ ਬਹੁਤ ਸੋਹਣਾ ਬੇਸ ਆਇਆ ਜੀ 1250 ਵੀ ਰੇਂਜ ਦੇ ਵਿੱਚ ਹੈ ਜੀ 5000 ਤੋਂ ਲੈ ਕੇ 15000 ਤੱਕ ਵਰਕਸ ਆ ਹੁਣ ਇਹਦੇ ਪਰਾਊਗਾ ਜੀ ਸਭ ਤੋਂ ਨਵਾਂ ਨਵਾਂ ਕ ਜਿਹੜੇ ਕਸਟਮਰ ਰਿਕੁਆਇਰਮੈਂਟ ਹੈਗੇ ਜਲਦੀ ਆਲਦੀ ਬੁੱਕ ਕਰ ਲਓ ਸਕਰੀਨਸ਼ਾਟ ਲੈ ਕੇ ਵਟਸਐਪ ਤੇ ਆਰਡਰ ਭੇਜ ਦਿਓ ਜੀ ਜਲਦੀ ਆਲਦੀ ਆਰਡਰ ਸਾਨੂੰ ਵਟਸਐਪ ਤੇ ਭੇਜੋ ਜੀ ਸਕਰੀਨਸ਼ਾਟ ਲੈ ਕੇ 1250 ਦਾ ਪ੍ਰਾਈਸ ਹੈ ਜੀ ਆਨਲਾਈਨ ਪੇਮੈਂਟ ਤੇ ਛੋੜੀ ਸ਼ਿਪਿੰਗ ਹੈਗੀ 60 ਰੁਪਏ 2 ਦੀ 80 4 ਦੀ 100 ਜਲਦੀ ਆਲਦੀ ਸਕਰੀਨਸ਼ਾਟ ਲੈ ਲਓ ਐਸਕੇ ਬ੍ਰਾਂਡ ਦਾ ਆਊਗਾ ਜੀ ਫਰਸਟ ਕਲਾਸ ਜਲਦੀ ਆਪ ਦੀ ਸਕਰੀਨਸ਼ਾਟ ਲੈ ਲਓ ਜੀ ਚਾਰੇ ਕਦਰ ਦੇਖੋ ਜੀ ਕਿੰਨੇ ਸ਼ਾਨਦਾਰ ਕਲਰ ਆਉਣਗੇ ਬਹੁਤ ਸੋਹਣੇ ਕਲਰ ਨੇ ਲਓ ਜੀ ਕਲਰ ਤੇ ਫਿਨਿਸ਼ਿੰਗ ਦੇਖੋ ਜੀ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਜੀ ਕਲਰਾਂ ਦੀ ਬਹੁਤ ਸੋਹਣੇ ਕਲਰ ਨੇ ਜਲਦੀ ਜੇ ਸਕਰੀਨਸ਼ਾਟ ਲੈ ਲਓ ਜੀ ਚਾਰ ਕਲਰ ਨੇ ਚਾਰੇ ਕਦਰ ਦੁਬਾਰਾ ਸੋ ਜੀ ਦੇਖ ਲਓ ਇੱਕ ਵਾਰ ਗੌਰ ਨਾਲ ਚਾਰ ਕਲਰ ਨੇ ਚਾਰੇ ਕਲਰ ਬਹੁਤ ਸੋਹਣੇ ਨੇ ਜੀ ਜਲਦੀ ਜੇ ਸਕਰੀਨਸ਼ਾਟ ਲੈ ਲਓ ਆ ਦੇਖੋ ਜੀ ਚਾਰ ਕਲਰ ਆ ਗਏ ਐਸ ਕੇ ਬ੍ਰਾਂਡ ਦਾ ਆਊਗਾ ਜੀ ਪ੍ਰੀਮੀਅਮ ਕੁਆਲਿਟੀ ਹੈ ਕਹਿੰਦੇ ਰੋਡ ਨਹੀਂ ਦੇਖੋ ਜੀ ਤੁਹਾਨੂੰ ਪਤਾ ਹੈ ਪ੍ਰੈ ਐਸ ਕੇ ਬ੍ਰਾਂਡ ਬਾਰੇ ਬਹੁ